ਇਹ ਖਬਰ
ਬਸਤੀ 'ਚ ਲੋਕ ਨਾ ਜੀ, ਸਿੱਧੀ ਸਪਸ਼ਟ ਗੱਲ, ਆਪਾਂ ਕਿਸੇ ਤੋਂ ਡਰ ਕੇ ਨਹੀਂ ਕਹਿੰਦੇ, ਮੈਂ ਤੁਹਾਨੂੰ ਸਿੱਧਾ ਕਹਿੰਦਾ, ਬਸਤੀ ਲੋਕ ਬਹੁਤ ਦੁਖੀ ਆ ਚਿੱਟੇ ਵਾਲਿਆਂ ਤੋਂ, ਬਹੁਤ ਜ਼ਿਆਦਾ ਦੁਖੀ ਆ।
ਸਾਰੇ ਕੋਈ ਪਰੇਸ਼ਾਨ ਹੋਊਗਾ, ਉਹਨੇ ਲਿਖਿਆ ਹੋਣਾ।
ਹਾਂ ਬਈ, ਕੋਈ ਸਾਰੀ ਬਸਤੀ ਇੱਕ ਹਿਸਾਬ ਦੀ ਪਰੇਸ਼ਾਨ ਆ। ਅਗਲੇ ਚੌਂਕ 'ਚ ਤਾਂ ਬਹੁਤ ਹੀ ਜ਼ਿਆਦਾ ਕੰਮ ਖਰਾਬ ਹੋਇਆ ਪਿਆ। ਉੱਥੋਂ ਕਿਸੇ ਬੰਦੇ ਨੇ ਆਪਦੀ ਖੁੰਦਕ ਕੱਢਣ ਮਾਰੇ ਲਿਖਿਆ। ਹੋਰ ਇਹ ਚਿੱਟੇ ਵਾਲੇ ਦਾ ਕੰਮ ਨਹੀਂ, ਚਿੱਟੇ ਵਾਲਾ ਆਪ ਕੋਈ ਨਹੀਂ ਲਿਖਦਾ, ਅਗਲੇ ਨੂੰ ਕੀ ਲੋੜ ਆ ਲਿਖਣ ਦੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਆਮ ਤੌਰ ਤੇ ਤੁਸੀਂ ਪਿੰਡਾਂ ਸ਼ਹਿਰਾਂ ਦੀਆਂ ਕੰਧਾਂ ਦੀਵਾਰਾਂ ਤੇ ਇਹ ਲਿਖਿਆ ਪੜ੍ਹਿਆ ਹੋਵੇਗਾ ਕਿ ਇੱਥੇ ਨਸ਼ੇ ਛੱਡਣ ਲਈ ਮਿਲੋ, ਪਰ Faridkot ਦੇ ਇੱਕ ਸਰਕਾਰੀ ਪਾਰਕ ਤੇ ਆਂਗਣਵਾੜੀ ਤੇ ਕੁਝ ਵਿਅਕਤੀਆਂ ਨੇ ਇਹ ਲਿਖ ਦਿੱਤਾ ਕਿ ਚਿੱਟਾ ਲੈਣ ਲਈ ਸੰਪਰਕ ਕਰੋ ਤੇ ਨਾਲ ਦੀ ਨਾਲ ਉਸ ਜਗ੍ਹਾ ਬਾਰੇ ਵੀ ਇਹਨਾਂ ਸਥਾਨਾਂ ਤੇ ਤੀਰ ਬਣਾ ਕੇ ਦੱਸ ਦਿੱਤਾ ਕਿ ਤੁਸੀਂ ਕਿੱਧਰ ਨੂੰ ਜਾਣਾ ਹੈ, ਕਿੱਥੋਂ ਮਿਲੇਗਾ। ਤੇ ਇਹ ਸਭ ਕੁਝ ਹੋਇਆ ਹੈ Faridkot ਦੀ ਬਾਜੀਗਰ ਬਸਤੀ ਵਾਲੇ ਪ੍ਰਮੁੱਖ ਪਾਰਕ, ਐਂਟਰੀ ਕਰਦੇ ਹਾਂ ਜਦੋਂ ਉੱਥੋਂ ਪਾਰਕ ਆਉਂਦਾ ਪਹਿਲਾਂ ਉੱਥੇ, ਤੇ ਉਸ ਦੇ ਵਿੱਚ ਸਥਿਤ ਆਂਗਣਵਾੜੀ ਸੈਂਟਰ ਤੇ। ਜਦੋਂ ਵੀ ਪੁਲਿਸ ਕਦੇ ਵੀ ਰੇਡ ਕਰਦੀ ਆ ਉਹਨਾਂ ਸਥਾਨਾਂ ਤੇ ਜਿੱਥੇ ਚਿੱਟਾ ਵਿਕਦਾ, ਤਾਂ ਸਭ ਤੋਂ ਪਹਿਲਾਂ ਬਾਜੀਗਰ ਬਸਤੀ ਵਿੱਚ ਰੇਡ ਹੁੰਦੀ ਆ। ਇੱਥੇ ਇਹ ਦੱਸਣਾ ਬਣਦਾ ਹੈ ਕਿ ਇਹ ਉਹੀ ਦੀਵਾਰਾਂ ਨੇ ਜਿੱਥੇ ਪਿਛਲੇ ਸਾਲ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਵੀ ਲਿਖ ਦਿੱਤੇ ਗਏ ਸੀ, ਪਰ ਉਸ ਮਾਮਲੇ ਵਿੱਚ ਵੀ ਪੁਲਿਸ ਨੇ ਉੱਥੇ ਕਾਲਾ ਪੋਚਾ ਫੇਰ ਦਿੱਤਾ ਸੀ ਤੇ ਇਸ ਮਾਮਲੇ ਵਿੱਚ ਵੀ ਪੁਲਿਸ ਨੇ ਇਸ ਲਿਖੇ ਹੋਏ ਤੇ ਕਾਲਾ ਪੋਚਾ ਫੇਰ ਦਿੱਤਾ। ਨਾ ਤਾਂ ਪੁਲਿਸ ਨੇ ਇਹ ਕੋਸ਼ਿਸ਼ ਕੀਤੀ ਜਾਣਨ ਦੀ ਕਿ ਇਹ ਲਿਖਿਆ ਕਿਸ ਨੇ ਆ, ਨਾ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਇਹ ਲਿਖਿਆ ਕਿਉਂ ਗਿਆ, ਕਿ ਕਿਸੇ ਨੇ ਖੁੰਦਕ ਕੱਢਣ ਲਈ ਲਿਖਿਆ ਗਿਆ ਜਾਂ ਕੋਈ ਚਿੱਟਾ ਵੇਚਣ ਵਾਲਿਆਂ ਤੋਂ ਦੁਖੀ ਇੰਨਾ ਜਾਂ ਪੁਲਿਸ ਦੀ ਕਾਰਵਾਈ ਤੋਂ ਹੀ ਇੰਨਾ ਦੁਖੀ ਆ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰ ਲਈ, ਇਸ ਕਰਕੇ ਲਿਖਿਆ। ਇਹ ਕੁਝ ਵੀ ਜਾਣਨ ਦੀ ਪੁਲਿਸ ਨੇ ਕੋਸ਼ਿਸ਼ ਨਹੀਂ ਕੀਤੀ, ਸਿਰਫ ਲਾਲ ਸ਼ਾਹੀ ਨਾਲ ਲਿਖੇ ਗਏ ਚਿੱਟਾ ਲਵੋ ਉੱਤੇ ਕਾਲੀ ਕਾਲਖ ਪੋਚ ਦਿੱਤੀ। ਮਹੱਲਾ ਵਾਸੀਆਂ ਨੇ ਇਸ ਮਾਮਲੇ ਦੇ ਵਿੱਚ ਦੱਸਿਆ ਕਿ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਪਰ ਇਹ ਲੱਗਦਾ ਹੈ ਕਿ ਕਿਸੇ ਨੇ ਖੁੰਦਕਬਾਜ਼ੀ ਦੇ ਵਿੱਚ ਚਿੱਟਾ ਬੰਦ ਕਰਾਉਣ ਲਈ ਜਾਂ ਚਿੱਟੇ ਦੀ ਬਦਨਾਮੀ ਦਾ ਟਿੱਕਾ ਇਸ ਬਸਤੀ ਚੋਂ ਲਾਹੁਣ ਲਈ ਪੁਲਿਸ ਕਾਰਵਾਈ ਕਰੇ, ਇਸ ਲਈ ਲਿਖਿਆ ਲੱਗਦਾ ਹੈ ਤੇ ਪੁਲਿਸ ਨੇ ਇਸ ਮਾਮਲੇ ਵਿੱਚ ਸਿਰਫ ਕਾਲਖ ਪੋਚਣ ਤੱਕ ਦੀ ਕਾਰਵਾਈ ਕੀਤੀ ਹੈ।
ਇੱਥੇ ਜੀ ਆਪਾਂ ਜਦੋਂ ਸਵੇਰੇ ਇੱਥੋਂ ਅਸੀਂ ਸੈਰ ਕਰਨ ਆਏ ਆ ਤੇ ਇੱਥੇ ਵੇਖਿਆ ਤੇ ਪਾਰਕ ਦੀਆਂ ਕੰਧਾਂ ਤੇ ਆਂਗਣਵਾੜੀ ਆ, ਇੱਥੇ ਬੱਚੇ ਪੜ੍ਹਦੇ ਛੋਟੇ ਛੋਟੇ, ਤੇ ਮੈਡਮਾਂ ਨੂੰ ਸਾਨੂੰ ਬੁਲਾਇਆ। ਇੱਥੇ ਲਿਖਿਆ ਪਿਆ ਸੀ ਚਿੱਟਾ ਲੈਣ ਲਈ ਸੰਪਰਕ ਕਰੋ, ਚਿੱਟਾ ਚੌਂਕ ਨੰਬਰ ਦੋ, ਇੱਕ ਉਹ ਨੁੱਕਰ ਤੇ ਲਿਖਿਆ ਹੋਇਆ ਸੀ। ਇਹ ਪਤਾ ਬਹੁਤ ਮਾੜੀ ਗੱਲ, ਇੱਕ ਹਿਸਾਬ ਦਾ ਬਸਤੀ ਨੂੰ ਬਦਨਾਮ ਕੀਤਾ ਗਿਆ ਹੈ। ਇੱਥੇ ਨਿੱਕੇ ਨਿੱਕੇ ਬੱਚੇ ਪੜ੍ਹਦੇ ਆ ਜੀ, ਮੈਡਮਾਂ ਦੀ ਵੀ ਨਹੀਂ ਕੋਈ, ਚੱਲ ਟੀਚਰਾਂ ਦੀ ਕੋਈ ਸ਼ਰਮ ਹੁੰਦੀ ਹੈ ਬਈ ਇਹ ਸਰਕਾਰੀ ਕੰਧ ਤੇ ਲ- ਵੈਸੇ ਹੀ ਜੁਰਮ ਆ ਲਿਖਣਾ, ਠੀਕ ਆ। ਇੱਥੇ ਅੱਗੇ ਵੀ ਖਾਲਿਸਤਾਨ ਦੇ ਨਾਅਰੇ ਲਿਖੇ ਸੀ, ਅੱਗੇ ਵੀ ਪਤਾ ਨਹੀਂ ਕਿਹੜੇ ਸ਼ਰਾਰਤੀ ਅਨਸਰ ਆ ਜਿਹੜੇ ਵੀ ਜਾਣ ਕੇ ਬਸਤੀ ਨੂੰ ਬਦਨਾਮ ਕਰਦੇ ਆ ਕਿ ਕੀ ਆ। ਪੁਲਿਸ ਨੂੰ ਚਾਹੀਦਾ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਬੰਦੇ ਪਤਾ ਕਰਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇੱਥੇ ਪਾਰਕ ਆ, ਬੁੜੀਆਂ ਕੁੜੀਆਂ ਆਉਂਦੀਆਂ ਰਾਤ ਨੂੰ ਵੀ, ਇੱਥੇ ਬਹੁਤ ਸ਼ੋਰ ਸ਼ਰਾਬਾ ਹੁੰਦਾ। ਵੈਸੇ ਤਾਂ ਮੁਲਾਜ਼ਮ ਗੇੜੇ ਮਾਰਦੇ ਆ, ਪਰ ਉਹਨਾਂ ਨੂੰ ਇਹਨਾਂ ਨਾਲ ਸਖਤੀ ਨਾਲ ਨਜਿੱਠਣਾ ਚਾਹੀਦਾ ਜੀ, ਜਿਹੜਾ ਵੀ ਬੰਦਾ ਸਖਤ ਤੋਂ ਸਖਤ ਕਾਰਵਾਈ ਕਰੇ।
ਇੰਨਾ ਕੌਨਫੀਡੈਂਸ ਵੱਧ ਗਿਆ ਇਹਨਾਂ ਦਾ ਵੀ ਇਹਨਾਂ ਦਾ ਇੰਨਾ ਕੌਨਫੀਡੈਂਸ ਵੱਧ ਗਿਆ ਜਿਹੜਾ ਮਤਲਬ ਕੰਧਾਂ ਦੇ ਉੱਤੇ ਲਿਖੀ ਜਾਂਦੇ ਸ਼ਰੇਆਮ ਵੀ ਆਂਗਣਵਾੜੀ ਦੀ ਵੀ ਨਹੀਂ ਲਿਹਾਜ਼ ਕਰਦੇ ਤੇ ਆਂਗਣਵਾੜੀ ਬੱਚੇ ਪੜ੍ਹਦੇ ਆ, ਟੀਚਰਾਂ ਦੀ ਲਿਹਾਜ਼ ਕਰ ਲੈਣ।
ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ?
ਵੀ ਸ਼ਰੇਆਮ ਲਿਖੀ ਜਾਂਦੇ ਕੰਧਾਂ ਦੇ ਉੱਤੇ ਵੀ ਚਿੱਟਾ ਲਓ, ਸੰਪਰਕ ਕਰੋ ਸਾਡੇ ਨਾਲ, ਵੀ ਮਤਲਬ ਇਹ ਤਾਂ ਸ਼ਰੇਆਮ ਹੋ ਗਿਆ ਜੀ। ਪੁਲਿਸ ਨੂੰ ਕੁਝ ਕਰਨਾ ਚਾਹੀਦਾ ਇਸ ਬਾਰੇ।
ਇਸ ਲਿਖੇ ਤੇ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਇੱਕ ਵਾਰੀ ਇੱਥੇ ਆਈ ਹੈ ਜੀ, ਤੇ ਇਹ ਵੀ ਚਲੋ ਉਹਨਾਂ ਨੂੰ ਸ਼ਰਮਨਾਕ ਲੱਗਿਆ, ਉਹਨਾਂ ਨੇ ਮਟੇ ਦਿੱਤਾ ਸਾਰਾ, ਤੇ ਬਸ ਹੁਣ ਦੇਖੋ ਕੋਈ ਕਾਰਵਾਈ ਕਰਦੇ ਆ ਕਿ ਨਹੀਂ।
ਪੁਲਿਸ ਜੀ ਸੁਬਾਹ ਆਈ ਸੀਗੀ ਤੇ
ਇਹ ਕੀ ਲੱਗਦਾ, ਕਿਹਨੇ ਲਿਖਿਆ ਹੋ ਸਕਦਾ?
ਇਹ ਦੇਖੋ ਜੀ, ਕੋਈ ਵੀ ਆਣਾ ਹੁਣ ਜਿਹੜਾ ਭਾਵੇਂ ਕੋਈ ਚਿੱਟਾ ਵੇਚਦਾ ਉਹ ਤਾਂ ਲਿਖ ਨਹੀਂ ਸਕਦਾ। ਇਹ ਜਾਂ ਤਾਂ ਕੋਈ ਖੁੰਦਕਬਾਜੀ ਕੱਢੀ ਆ ਕਿਸੇ ਨੇ, ਕਿਸੇ ਦੀ ਕਿਸੇ ਨਾਲ ਲਾਗ ਡਾਟ ਆ, ਉਹਨੇ ਲਿਖਿਆ ਬਈ ਤਾਂ ਜੋ ਪੁਲਿਸ ਉਹਨਾਂ ਨੂੰ ਫੜੇ। ਇਹ ਕੋਈ ਚਿੱਟੇ ਵਾਲੇ ਨੇ ਆਪ ਤਾਂ ਲਿਖਿਆ ਨਹੀਂ, ਇਹ ਬਸ ਗਲੀ ਨੰਬਰ ਵੀ ਲਿਖਿਆ, ਚੌਂਕ ਨੰਬਰ ਵੀ ਲਿਖਿਆ। ਇਹ ਮੁਹੱਲੇ ਦਾ ਹੀ ਕੰਮ ਆ, ਕਿਸੇ ਨੇ ਖੁੰਦਕਬਾਜੀ ਕੱਢਣ ਦੇ ਮਾਰੇ ਨੇ ਲਿਖਿਆ, ਹੋਰ ਚਿੱਟੇ ਵਾਲੇ ਨੇ ਆਪ ਨਹੀਂ ਕੁਛ ਲਿਖਿਆ।
ਜਾਂ ਕੋਈ ਜੀ ਪਰੇਸ਼ਾਨ ਹੁੰਦਾ ਹੋਣਾਗਾ
ਜਾਂ ਕੋਈ ਅਗਲਾ ਬਸਤੀ 'ਚ ਲੋਕ ਨਾ ਜੀ, ਸਿੱਧੀ ਸਪਸ਼ਟ ਗੱਲ, ਆਪਾਂ ਕਿਸੇ ਤੋਂ ਡਰ ਕੇ ਨਹੀਂ ਕਹਿੰਦੇ, ਮੈਂ ਤੁਹਾਨੂੰ ਸਿੱਧਾ ਕਹਿੰਦਾ, ਬਸਤੀ ਲੋਕ ਬਹੁਤ ਦੁਖੀ ਆ ਚਿੱਟੇ ਵਾਲਿਆਂ ਤੋਂ, ਬਹੁਤ ਜ਼ਿਆਦਾ ਦੁਖੀ ਆ।
ਸਾਰੇ, ਕੋਈ ਪਰੇਸ਼ਾਨ ਹੋਊਗਾ, ਉਹਨੇ ਲਿਖਿਆ ਹੋਣਾ।
ਹਾਂ ਬਈ ਕੋਈ ਸਾਰੀ ਬਸਤੀ ਇੱਕ ਹਿਸਾਬ ਦੀ ਪਰੇਸ਼ਾਨ ਆ। ਅਗਲੇ ਚੌਂਕ 'ਚ ਤਾਂ ਬਹੁਤ ਹੀ ਜ਼ਿਆਦਾ ਕੰਮ ਖਰਾਬ ਹੋਇਆ ਪਿਆ, ਉੱਥੋਂ ਕਿਸੇ ਬੰਦੇ ਨੇ ਆਪਦੀ ਖੁੰਦਕ ਕੱਢਣ ਮਾਰੇ ਲਿਖਿਆ। ਹੋਰ ਇਹ ਚਿੱਟੇ ਵਾਲੇ ਦਾ ਕੰਮ ਨਹੀਂ, ਚਿੱਟੇ ਵਾਲਾ ਆਪ ਕੋਈ ਨਹੀਂ ਲਿਖਦਾ, ਅਗਲੇ ਨੂੰ ਕੀ ਲੋੜ ਆ ਲਿਖਣ ਦੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ।